ਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਸੂਜੀ ਤੇ ਬੇਸਨ ਦੇ ਬਹੁਤ ਹੀ ਟੇਸਟੀ ਤੇ ਹੈਲਦੀ ਜਿਹੇ ਲੱਡੂ, ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ। ਇਹਨਾਂ ਨੂੰ ਬਣਾਉਣ ਦੇ ਲਈ ਮੈਂ 1 ਕੱਪ ਸੂਜੀ ਲਈ ਹੈ ਜੀ। ਸੂਜੀ ਕੋਈ ਵੀ ਹੋਵੇ, ਮੋਟੀ ਵਾਲੀ ਜਾਂ ਬਰੀਕ ਵਾਲੀ, ਤੇ 1 ਕੱਪ ਹੀ ਮੈਂ ਬੇਸਨ ਦਾ ਲਿਆ ਵਾ। ਕਿਸੇ ਵੀ ਭਾਂਡੇ ਦੇ ਨਾਲ ਤੁਸੀਂ ਮੈਜ਼ਰਮੈਂਟ ਕਰ ਸਕਦੇ ਹੋ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ ਪਹਿਲਾਂ। ਉਸ ਦੇ ਬਾਅਦ ਜਿਸ ਭਾਂਡੇ ਦੇ ਨਾਲ ਅਸੀਂ ਸੂਜੀ ਤੇ ਬੇਸਨ ਦੀ ਮੈਜ਼ਰਮੈਂਟ ਕੀਤੀ ਸੀ, ਉਸੇ ਦੇ ਨਾਲ ਹੀ 1 ਕੱਪ ਦੁੱਧ ਦਾ ਲਿਆ ਵਾ। ਇਹ 'ਚ 2 ਚਮਚ ਦੇਸੀ ਘਿਓ ਦੇ ਐਡ ਕਰ ਦਿਆਂਗੇ ਤੇ ਇਹਨੂੰ ਦੁੱਧ ਨੂੰ ਅਸੀਂ ਬੋਇਲ ਹੋਣ ਲਈ ਰੱਖ ਦਿਆਂਗੇ। ਜਦੋਂ ਦੁੱਧ ਦੇ ਵਿੱਚ ਇੱਕ ਉਬਾਲਾ ਆ ਗਿਆ, ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਹੈ ਤੇ ਇਹਦੇ ਵਿੱਚ ਅਸੀਂ ਸੂਜੀ ਤੇ ਬੇਸਨ ਦਾ ਮਿਕਸਚਰ ਜਿਹੜਾ ਹੈ ਉਹ ਐਡ ਕਰ ਦਿਆਂਗੇ। ਬੇਸਨ ਦੀ ਜਗ੍ਹਾ ਤੇ ਤੁਸੀਂ ਆਟੇ ਦੀ ਵਰਤੋਂ ਵੀ ਕਰ ਸਕਦੇ ਹੋ, ਦੁੱਧ ਦੀ ਜਗ੍ਹਾ ਤੇ ਤੁਸੀਂ ਪਾਣੀ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਇਹਨਾਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਉਸ ਦੇ ਬਾਅਦ ਇਹਨੂੰ ਅਸੀਂ ਢੱਕ ਕੇ ਰੱਖ ਦਿਆਂਗੇ ਤਕਰੀਬਨ 15-20 ਮਿੰਟ ਲਈ, ਜਾਂ ਉਦੋਂ ਤੱਕ ਜਦੋਂ ਤੱਕ ਸਾਡਾ ਜਿਹੜਾ ਇਹ ਮਿਕਸਚਰ ਆ ਥੋੜ੍ਹਾ ਜਿਹਾ ਕੋਸਾ ਨਹੀਂ ਰਹਿ ਜਾਂਦਾ। ਤਕਰੀਬਨ 20 ਮਿੰਟ ਲੱਗ ਗਏ ਆ ਮੈਨੂੰ ਇਹਨੂੰ ਰੱਖੇ ਨੂੰ। ਤੇ ਉਸ ਦੇ ਬਾਅਦ ਇਹ ਮਿਕਸਚਰ ਹੁਣ ਹਲਕਾ ਜਿਹਾ ਕੋਸਾ ਜਿਹਾ ਰਹਿ ਗਿਆ, ਤਾਂ ਆਪਾਂ ਇਹਦਾ ਜਿਵੇਂ ਅਸੀਂ ਆਟਾ ਗੁੰਨਦੇ ਹਾਂ ਰੋਟੀ ਲਈ, ਉਸ ਤਰੀਕੇ ਦੇ ਨਾਲ ਇਹਦਾ ਆਟਾ ਗੁੰਨ ਲੈਣਾ। ਜੇ ਤੁਹਾਨੂੰ ਲੱਗੇ ਮਿਕਸਚਰ ਡਰਾਈ ਆ, ਤਾਂ ਇਹ 'ਚ ਥੋੜ੍ਹਾ ਜਿਹਾ ਦੁੱਧ ਜਾਂ ਪਾਣੀ ਐਡ ਕਰਕੇ ਨੋਰਮਲ ਜਿਵੇਂ ਰੋਟੀ ਲਈ ਆਟਾ ਗੁੰਨਦੇ ਆ, ਉਸ ਤਰ੍ਹਾਂ ਦਾ ਆਟਾ ਇਹਦਾ ਤੁਸੀਂ ਗੁੰਨ ਲੈਣਾ ਵਾ। ਇਹਨੂੰ ਅਸੀਂ ਰੈਸਟ 'ਤੇ ਨਹੀਂ ਰੱਖਣਾਗਾ, ਨਾਲ ਦੀ ਨਾਲ ਹੀ ਅਸੀਂ ਇਹਦੇ ਪੇੜੇ ਜਿਹੜੇ ਆ ਉਹ ਕਰ ਲਾਂਗੇ। ਪਹਿਲਾਂ ਤੁਸੀਂ ਇੱਕ ਆਈਡੀਆ ਜਿਹਾ ਲੈ ਕੇ ਇਕੁਅਲ ਸਾਈਜ਼ ਦੇ ਇਹਦੇ ਪੇੜੇ ਬਣਾ ਲਓ। ਉਸ ਦੇ ਬਾਅਦ ਚਕਲੇ ਦੇ ਉੱਪਰ ਇਹਦੀ ਆਪਾਂ ਰੋਟੀ ਵੇਲ ਲਾਂਗੇ। ਰੋਟੀ ਵੇਲਣ ਦੇ ਲਈ ਨਾ ਤਾਂ ਕੋਈ ਸੁੱਕਾ ਆਟਾ ਲਗਾਉਣ ਦੀ ਜ਼ਰੂਰਤ ਹੈ, ਨਾ ਹੀ ਕੋਈ ਤੁਹਾਨੂੰ ਤੇਲ ਘਿਓ ਲਗਾਉਣ ਦੀ ਜ਼ਰੂਰਤ ਹੈ। ਬਸ ਇਸ ਤਰੀਕੇ ਦੇ ਨਾਲ ਚਕਲੇ ਨੂੰ ਘੁਮਾਉਂਦੇ ਹੋਏ ਤੁਸੀਂ ਇਹਦੀ ਰੋਟੀ ਬਣਾ ਲਿਓ, ਪਰ ਥੋੜ੍ਹਾ ਜਿਹਾ ਪੋਲੇ ਜਿਹੇ ਹੱਥਾਂ ਨਾਲ ਰੋਟੀ ਵੇਲਿਓ, ਬਹੁਤ ਜ਼ਿਆਦਾ ਪ੍ਰੈਸ਼ਰ ਲਗਾ ਕੇ ਨਾ ਵੇਲਿਓ। ਤੇ ਇਹਦੇ 'ਚ ਥੋੜ੍ਹੇ ਜਿਹੇ ਕਰੈਕ ਆਉਂਦੇ ਆ ਰੋਟੀ ਦੇ ਵਿੱਚ ਕਿਨਾਰਿਆਂ 'ਤੇ, ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਉੱਪਰੋਂ ਆਪਾਂ ਫੋਕ ਦੇ ਨਾਲ ਇਹ 'ਚ ਹੋਲ ਕਰ ਲੈਣੇ ਆ ਤਾਂ ਕਿ ਰੋਟੀ ਸਾਡੀ ਚੰਗੀ ਤਰ੍ਹਾਂ ਕੁੱਕ ਹੋ ਜਾਏ। ਜੇ ਰੋਟੀ ਤੁਹਾਡੀ ਚਕਲੇ ਤੋਂ ਨਹੀਂ ਨਿਕਲ ਰਹੀ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਪਲਟਾ ਲੈ ਲੈਣਾ ਵਾ ਤੇ ਇਹਨੂੰ ਪਹਿਲਾਂ ਸਾਈਡਾਂ ਤੋਂ ਚੱਕ ਲੈਣਾ ਵਾ। ਉਸ ਦੇ ਬਾਅਦ ਤੁਸੀਂ ਚਕਲੇ ਤੋਂ ਰੋਟੀ ਨੂੰ ਬਹੁਤ ਈਜ਼ੀਲੀ ਚੱਕ ਸਕਦੇ ਹੋ। ਵੈਸੇ ਤਾਂ ਮੇਰੀ ਰੋਟੀ ਜਿਹੜੀ ਆ ਉਹ ਚਕਲੇ ਦੇ ਨਾਲ ਨਹੀਂ ਲੱਗੀ ਸੀ, ਮੈਂ ਤੁਹਾਨੂੰ ਦਿਖਾਉਣ ਦੇ ਲਈ ਇਹ ਦੱਸਿਆ ਵਾ। ਕਈ ਵਾਰੀ ਬਿਗਨਰਸ ਦੇ ਕੋਲੋਂ ਇਸ ਤਰੀਕੇ ਦੇ ਨਾਲ ਹੋ ਜਾਂਦਾ ਹੈ ਕਿ ਰੋਟੀ ਜਿਹੜੀ ਆ ਉਹ ਚਕਲੇ ਦੇ ਨਾਲ ਲੱਗ ਜਾਂਦੀ ਆ। ਫਿਰ ਆਪਾਂ ਇਹਨੂੰ ਤਵੇ 'ਤੇ ਸੇਕ ਲਵਾਂਗੇ ਤੇ ਸੇਕਣ ਦੇ ਲਈ ਗੈਸ ਦੀ ਫਲੇਮ ਨੂੰ ਮੀਡੀਅਮ ਰੱਖਣਾ, ਹਾਈ ਫਲੇਮ 'ਤੇ ਨਹੀਂ ਸੇਕਣਾ, ਤਾਂ ਕਿ ਰੋਟੀ ਸਾਡੀ ਹੌਲੀ ਹੌਲੀ ਸੇਕ ਜਾਵੇ, ਅੰਦਰ ਤੱਕ ਇਹ ਪੱਕ ਜਾਵੇ, ਬਿਲਕੁਲ ਕੱਚੀ ਨਾ ਰਵੇ। ਬੇਸਨ ਤੇ ਸੂਜੀ ਜਿਹੜੀ ਆ ਉਹ ਚੰਗੀ ਤਰ੍ਹਾਂ ਕੁੱਕ ਹੋ ਜਾਣੀ ਚਾਹੀਦੀ ਆ। ਇਸ ਤਰੀਕੇ ਦੇ ਨਾਲ ਉੱਪਰੋਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਕੁੱਕ ਕਰ ਲੈਣਾ। ਚਾਹੋ ਤਾਂ ਉੱਪਰ ਦੀ ਦੇਸੀ ਘਿਓ ਲਗਾ ਦਿਓ ਜਾਂ ਤੁਸੀਂ ਇਹਨੂੰ ਇੱਦਾਂ ਡਰਾਈ ਵੀ ਰੱਖ ਸਕਦੇ ਹੋ। ਇਸ ਤਰੀਕੇ ਦੇ ਨਾਲ ਮੈਂ ਸਾਰੀਆਂ ਰੋਟੀਆਂ ਜਿਹੜੀਆਂ ਉਹ ਬਣਾ ਲਈਆਂ ਤੇ ਹੁਣ ਰੋਟੀਆਂ ਜਦੋਂ ਠੰਡੀਆਂ ਹੋ ਗਈਆਂ ਤਾਂ ਆਪਾਂ ਇਹਨੂੰ ਤੋੜ ਲਵਾਂਗੇ। ਹੱਥ ਦੇ ਨਾਲ ਇਹਦਾ ਥੋੜ੍ਹਾ ਚੂਰਾ ਜਿਹਾ ਬਣਾ ਲੈਣਾ ਵਾ, ਛੋਟੇ ਛੋਟੇ ਪੀਸ ਕਰ ਲੈਣੇ ਇਹਦੇ।
ਤੇ ਉਸ ਦੇ ਬਾਅਦ ਇਹਨੂੰ ਆਪਾਂ ਮਿਕਸੀ ਜਾਰ ਦੇ ਵਿੱਚ ਐਡ ਕਰ ਦਿਆਂਗੇ ਤੇ ਇਹਦਾ ਪਾਊਡਰ ਬਣਾ ਲੈਣਾ ਵਾ, ਯਾਨੀ ਕਿ ਇਹਦੇ ਵਿੱਚ ਰੋਟੀ ਦੇ ਜਿਹੜੇ ਚੰਕਸ ਆ ਉਹ ਬਿਲਕੁਲ ਨਹੀਂ ਹੋਣੇ ਚਾਹੀਦੇ। ਇਹਨੂੰ ਕਿਸੇ ਭਾਂਡੇ ਦੇ ਵਿੱਚ ਟਰਾਂਸਫਰ ਕਰ ਲਿਓ। ਫਿਰ ਇਹਦੇ ਵਿੱਚ ਮੈਂ ਅੱਧਾ ਕੱਪ ਨਾਰੀਅਲ ਦਾ ਬੁਰਾਦਾ ਪਾਇਆ, ਯਾਨੀ ਕਿ ਜਿੰਨਾ ਬੇਸਣ ਲਿਆ ਸੀ ਉਸ ਤੋਂ ਅੱਧਾ ਅਸੀਂ ਇਹਦੇ 'ਚ ਨਾਰੀਅਲ ਦਾ ਬੁਰਾਦਾ ਐਡ ਕੀਤਾ। ਕੁਝ ਡਰਾਈ ਫਰੂਟਸ, ਕਾਜੂ, ਬਦਾਮ, ਅਖਰੋਟ, ਕਿਸ਼ਮਿਸ਼, ਸਾਰੀਆਂ ਚੀਜ਼ਾਂ ਮੈਂ ਬਰੀਕ ਬਰੀਕ ਕੱਟ ਕੇ ਪਾ ਦਿੱਤੀਆਂ। ਹੁਣ ਆਪਾਂ ਸ਼ੂਗਰ ਸਿਰਪ ਬਣਾਵਾਂਗੇ। ਇਹਦੇ ਲਈ ਅੱਧਾ ਕੱਪ ਸ਼ੱਕਰ ਲਈ ਹੈ, ਥੋੜ੍ਹਾ ਜਿਹਾ ਇਹ 'ਚ ਪਾਣੀ ਪਾ ਦਿੱਤਾ ਤੇ ਇਹਨੂੰ ਬੋਇਲ ਕਰ ਲਵਾਂਗੇ। ਨਾਲ ਹੀ ਮੈਂ ਇਹ 'ਚ ਇਲਾਇਚੀ ਕੁੱਟ ਕੇ ਇਲਾਇਚੀ ਪਾਊਡਰ ਵੀ ਐਡ ਕੀਤਾ ਤੇ ਇੱਕ ਉਬਾਲਾ ਆ ਜਾਣਾ ਚਾਹੀਦਾ ਬਸ, ਤਾਂ ਕਿ ਇਹ ਜਿਹੜੀ ਸ਼ੱਕਰ ਆ ਪਾਣੀ ਦੇ ਵਿੱਚ ਘੁਲ ਜਾਵੇ। ਹੁਣ ਸ਼ੱਕਰ ਦੀ ਜਗ੍ਹਾ ਤੇ ਤੁਸੀਂ ਖੰਡ ਦੀ ਵਰਤੋਂ ਵੀ ਕਰ ਸਕਦੇ ਹੋ, ਗੁੜ ਦੀ ਵਰਤੋਂ ਵੀ ਕਰ ਸਕਦੇ ਹੋ। ਬਸ ਤੁਸੀਂ ਇਹਦਾ ਸ਼ੂਗਰ ਸਿਰਪ ਬਣਾਉਣਾ, ਕੋਈ ਇੱਕ ਤਾਰ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ। ਜੇ ਤੁਸੀਂ ਮਿੱਠਾ ਜ਼ਿਆਦਾ ਪਸੰਦ ਕਰਦੇ ਹੋ, ਜਿੰਨਾ ਕਿ ਆਮ ਮਾਰਕੀਟ ਵਾਲੇ ਲੱਡੂਆਂ ਦੇ ਵਿੱਚ ਹੁੰਦਾ, ਤਾਂ ਤੁਸੀਂ ਇੱਕ ਕੱਪ ਸ਼ੱਕਰ ਜਾਂ ਖੰਡ ਦੀ ਵਰਤੋਂ ਕਰਿਓ। ਜੇ ਤੁਸੀਂ ਮਿੱਠਾ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਅੱਧਾ ਕੱਪ ਜਿਹੜਾ ਏ ਉਹ ਬਹੁਤ ਜ਼ਿਆਦਾ ਹੋ ਜਾਂਦਾ ਵਾ। ਤੇ ਉਸ ਦੇ ਬਾਅਦ ਇਹਨੂੰ ਆਪਾਂ ਮਿਕਸ ਕਰ ਲਾਂਗੇ। ਪਹਿਲਾਂ ਮੈਂ ਇਹਨੂੰ ਚਮਚ ਦੇ ਨਾਲ ਮਿਕਸ ਕੀਤਾ ਕਿਉਂਕਿ ਕਾਫੀ ਗਰਮ ਸੀਗਾ ਸ਼ੂਗਰ ਸਿਰਪ, ਤੇ ਉਸ ਦੇ ਬਾਅਦ ਹੱਥ ਦੇ ਨਾਲ ਹੀ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਓ ਸਾਰੇ। ਜਦੋਂ ਸਾਰੀਆਂ ਚੀਜ਼ਾਂ ਇਹਦੇ 'ਚ ਮਿਕਸ ਹੋ ਗਈਆਂ ਨਾ, ਫਿਰ ਇਹਦੇ ਆਪਾਂ ਲੱਡੂ ਵੱਟ ਲਾਂਗੇ। ਲੱਡੂ ਵੱਟਣ ਦੇ ਲਈ ਤੁਹਾਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਏਗੀ ਜੇ ਤੁਸੀਂ ਸੇਮ ਮੈਜ਼ਰਮੈਂਟ ਲੈ ਕੇ ਬਣਾਓਗੇ। ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਮਿਕਸਚਰ ਜਿਹੜਾ ਡਰਾਈ ਆ, ਤਾਂ ਤੁਸੀਂ ਇਹਦੇ ਵਿੱਚ 2-4 ਚਮਚ ਦੇਸੀ ਘਿਓ ਦੇ ਐਡ ਕਰ ਲਿਓ ਤੇ ਤੁਹਾਡਾ ਜਿਹੜਾ ਮਿਕਸਚਰ ਆ ਉਹ ਸੈੱਟ ਹੋ ਜਾਏਗਾ। ਪਰ ਜੇ ਤੁਸੀਂ ਮੇਰੇ ਵਾਲੀ ਸੇਮ ਮੈਜ਼ਰਮੈਂਟ ਲੈ ਕੇ ਬਣਾਓਗੇ ਤਾਂ ਤੁਹਾਨੂੰ ਕਿਸੇ ਵੀ ਚੀਜ਼ ਨੂੰ ਹੋਰ ਐਡ ਕਰਨ ਦੀ ਜ਼ਰੂਰਤ ਨਹੀਂ ਪਏਗੀ ਤੇ ਬਹੁਤ ਹੀ ਈਜ਼ੀਲੀ ਇਹਦੇ ਲੱਡੂ ਜਿਹੜੇ ਆ ਉਹ ਵੱਟ ਕੇ ਤਿਆਰ ਹੋ ਜਾਂਦੇ ਆ। ਤੁਹਾਨੂੰ ਕੋਈ ਬਹੁਤ ਜ਼ਿਆਦਾ ਪ੍ਰੈਸ਼ਰ ਨਹੀਂ ਲਗਾਉਣਾ ਪਏਗਾ ਜਾਂ ਬਹੁਤ ਜ਼ਿਆਦਾ ਇਹਨਾਂ ਨੂੰ ਪ੍ਰੈਸ ਨਹੀਂ ਕਰਨਾ ਪਏਗਾ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਅਸੀਂ ਇਹ ਸਾਰੇ ਲੱਡੂ ਜਿਹੜੇ ਆ ਉਹ ਤਿਆਰ ਕਰ ਲਵਾਂਗੇ। ਇਹ ਲੱਡੂ ਜਿਹੜੇ ਆ ਇੰਨੇ ਜ਼ਿਆਦਾ ਟੇਸਟੀ ਬਣਦੇ ਆ ਨਾ ਕਿ ਤੁਸੀਂ ਹਰ ਵਾਰ ਘਰ ਦੇ ਵਿੱਚ ਇਹ ਮਠਿਆਈ ਕਿਸੇ ਵੀ ਤਿਉਹਾਰ ਦੇ ਉੱਪਰ ਬਣਾਉਣੀ ਪਸੰਦ ਕਰੋਗੇ। ਤੇ ਇਸ ਦੇ ਇਲਾਵਾ ਇਹਨਾਂ ਨੂੰ ਤੁਸੀਂ ਫਰਿੱਜ 'ਚ ਰੱਖ ਲਓ, ਹਫ਼ਤਾ ਭਰ ਬਿਲਕੁਲ ਖਰਾਬ ਨਹੀਂ ਹੁੰਦੇਗੇ ਇਹ। ਤੇ ਨਾ ਹੀ ਇਹ ਬਹੁਤ ਜ਼ਿਆਦਾ, ਇਹ ਨਹੀਂ ਕਿ ਜੇ ਤੁਸੀਂ ਫਰਿੱਜ 'ਚ ਰੱਖੋਗੇ ਤਾਂ ਇਹ ਬਹੁਤ ਕੜਕ ਹੋ ਜਾਣਗੇ, ਇਸ ਤਰ੍ਹਾਂ ਬਿਲਕੁਲ ਨਹੀਂ ਹੁੰਦਾ ਗਾ। ਤੇ ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਨਰਮ ਲੱਡੂ ਜਿਹੜੇ ਆ ਉਹ ਬਣ ਕੇ ਤਿਆਰ ਹੋਏ ਆ ਤੇ ਬਹੁਤ ਹੀ ਹੈਲਦੀ ਆ ਤੇ ਡਿਲੀਸ਼ੀਅਸ ਆ ਤੇ ਬਣਾਉਣ ਦਾ ਤਰੀਕਾ ਤਾਂ ਬਹੁਤ ਹੀ ਸਿੰਪਲ ਆ ਤੇ ਬਿਲਕੁਲ ਕੋਈ ਗੈਸ ਨਹੀਂ ਕਰ ਸਕੇਗਾ ਕਿ ਇਹਦੇ ਵਿੱਚ ਅਸੀਂ ਸੂਜੀ ਐਡ ਕੀਤੀ ਹੈ। ਇਹ ਲੱਡੂ ਜਿਹੜੇ ਆ ਇੰਨੇ ਟੇਸਟੀ ਬਣ ਕੇ ਤਿਆਰ ਹੁੰਦੇ ਆ। ਉਮੀਦ ਕਰਦੀ ਹਾਂ ਜੀ ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰੋਗੇ ਤੇ ਉਸ ਤੋਂ ਬਾਅਦ ਆਪਣਾ ਫੀਡਬੈਕ ਦੇਣਾ ਨਾ ਭੁੱਲਣਾ। ਆਪਾਂ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।